ਕਿ ਜਿਹੜੇ ਪੋਲੀਓ ਵਾਲਾ ਵੀ ਇੱਕ ਬੱਚਾ ਸੀ ਜਿਹੜਾ ਜਿਹੜਾ ਇੱਥੇ ਟਰਾਈਸਾਈਕਲ ਲੈਣ ਆਇਆ ਸੀ ਅਤੇ ਜਿਨ੍ਹਾਂ ਨੇ ਉਹਨਾਂ ਨੇ ਕਿਹਾ ਵੀ ਅਸੀਂ ਤੈਨੂੰ ਤੋਰ ਦਿੰਦੇ ਹਾਂ, ਉਹ ਵੀ ਤਿੰਨ ਮਹੀਨੇ ਦੇ ਵਿੱਚ ਇਹਨਾਂ ਨੇ ਉਹਨੂੰ ਤੋਰ ਕੇ ਇੱਥੇ ਬੈਠਕਾਂ ਮਰਵਾ ਕੇ ਸਾਡੇ ਸਾਹਮਣੇ ਉਹਨੇ ਘਰ 'ਚ ਭੇਜਿਆ। ਹੁਣ ਵੀ ਤੁਹਾਡੇ ਸਾਹਮਣੇ ਬੈਠੇ ਆ ਦੋ, ਜਿਨ੍ਹਾਂ ਦੋ ਵੀਰਾਂ ਨੂੰ ਇਹੋ ਪ੍ਰੋਬਲਮ ਆ, ਇਹ ਤਿੰਨ ਚਾਰ ਮਹੀਨੇ ਦੇ ਵਿੱਚ ਇਹਨਾਂ ਨੂੰ ਤੋਰ ਕੇ ਘੱਲਣਗੇ, ਜਿਹੜਾ ਕਿ ਸਾਰੇ ਡਾਕਟਰ ਜਵਾਬ ਦੇ ਦਿੰਦੇ ਆ। ਇਸ ਕਰਕੇ ਜਿਹੜੇ ਕੁਦਰਤੀ ਢੰਗ ਨਾਲ ਆਪਦੀ ਐਕਸਰਸਾਈਜ਼ ਕਰਾ ਕੇ, ਕੁਛ ਯੋਗਾ 'ਚੋਂ ਲੈ ਕੇ, ਕੁਛ ਆਯੁਰਵੈਦਿਕ 'ਚੋਂ ਲੈ ਕੇ, ਕੁਛ ਹੋਰ ਥਾਵਾਂ ਤੋਂ ਚੀਜ਼ਾਂ ਲੈ ਕੇ, ਇਹਨਾਂ ਇਕੱਠਾ ਸੁਮੇਲ ਕਰਕੇ ਜਿਹੜਾ ਆਪਦੇ ਦਿਮਾਗ ਦਿਮਾਗ ਨਾਲ ਚਲਾਉਣ ਡਏ ਆ, ਇਹ ਬਹੁਤ ਵਧੀਆ ਗੱਲ ਆ ਅਤੇ ਇਹਦੇ ਨਾਲ ਸਾਨੂੰ ਫਾਇਦਾ ਮਿਲਦਾ ਅਤੇ ਸਾਨੂੰ ਲੋਕਾਂ ਨੂੰ ਇਹ ਫਾਇਦਾ ਲੈਣਾ ਚਾਹੀਦਾ। ਜਿਹੜੇ ਲੋਕ ਅੱਜ ਬਹੁਤ ਜ਼ਿਆਦੀਆਂ ਦਵਾਈਆਂ ਖਾ ਰਹੇ ਆ, ਜਿਨ੍ਹਾਂ ਨੂੰ ਹਾਰਟ ਦੀ ਤਕਲੀਫ ਆ, ਜਿਨ੍ਹਾਂ ਨੂੰ ਸਰਵਾਈਕਲ ਦੀ ਆ, ਜਿਨ੍ਹਾਂ ਨੂੰ ਡਿਪਰੈਸ਼ਨ ਦੀ ਆ, ਜਿਨ੍ਹਾਂ ਨੂੰ ਗੋਡਿਆਂ ਦੀ ਆ, ਕੋਈ ਵੀ ਬਿਮਾਰੀ ਆ ਜਿਹਦੇ ਵਿੱਚ ਡਾਕਟਰਾਂ ਨੇ ਕਿਹਾ ਆ ਵੀ ਇਹਨਾਂ ਨੂੰ ਇਹ ਦਵਾਈ ਖਾਣੀ ਪਊਗੀ, ਉਹ ਬਗੈਰ।